ਵਾਹ ਬਈ, ਦਰਵਾਜ਼ੇ ਦਿਨ ਦਿਹਾੜੇ ਖੁੱਲੇ ਛੱਡੇ ਹੋਏ ਨੇ, ਕੋਈ ਹਾਲ ਨਹੀਂ ਇਹਨਾਂ ਦਾ ਵੈਸੇ। ਭਾਬੀ, ਭਾਬੀ, ਕਿੱਥੇ ਚਲ ਗਏ ਨੇ? ਦਰਵਾਜ਼ੇ ਵੀ ਬਾਹਰ ਖੁੱਲੇ ਹੈਂ। ਕਿੱਥੇ ਗਏ ਹੋ? ਪਾਣੀ ਦਾ ਗਲਾਸ ਲੈ ਕੇ ਆਏ ਇਹਨਾਂ ਨਾਲ। ਕੀ? ਨਹੀਂ ਯਾਰ, ਮੈਂ ਨਹੀਂ ਜਾਣਾ ਕਿਤੇ ਵੀ। ਨਹੀਂ ਨਹੀਂ, ਤਿੰਨ ਚਾਰ ਦਿਨ ਘਰ ਆਰਾਮ ਕਰਾਂਗੀ। ਰੋਜ਼ ਰੋਜ਼ ਦਸ ਕੰਮ ਹੀ ਕੰਮ 'ਚ ਹੀ ਰਹੀਦਾ। ਨਾਲ ਦੇਖ, ਉਹਨਾਂ ਨੇ ਕਿ ਹਿਲ ਸਟੇਸ਼ਨ ਤੇ ਜਾਣਾ ਨਹੀਂਗਾ, ਇੱਧਰ ਉੱਧਰ ਹੀ ਘੁੰਮਣਾ। ਮਿੰਨੀ ਗੋਆ ਕਹਿ ਤੇ ਹੋਰ ਦੋ ਤਿੰਨ ਜਗ੍ਹਾ ਦਾ ਨਾਂ ਲੈ ਲਿਆ। ਸਮਝਣ ਦੀ ਕੋਸ਼ਿਸ਼ ਕਰ। ਨਹੀਂ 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 ਨਹੀਂ, ਪੈਸਿਆਂ ਦੀ ਗੱਲ ਨਹੀਂ ਗੀ। ਪੈਸਿਆਂ ਦੀ ਕੋਈ ਕਮੀ ਹੈ ਦੱਸ? ਮੇਰੇ ਕੋਲ ਥੋੜਨਗੇ ਤੇ ਭਰਾ ਹੈਗੇ ਦੋ ਦੋ ਸਿਰ ਤੇ, ਭਾਬੀ ਕੋ ਫੜ ਲਾਂਗੀ। ਨਹੀਂ ਨਹੀਂ, ਭਾਬੀ ਨੇ ਵੀ ਨਹੀਂ ਜਾਣਾ। ਨਹੀਂ ਜਾਣਾ ਹੀ ਨਹੀਂਗਾ, ਮੈਂ ਤਦੇ ਤਾਂ ਦਫ਼ਤਰ ਕਹਿਤਾ ਸੀ। ਚੱਲ ਠੀਕ ਹੈ, ਤੁਸੀਂ ਇੰਜੋਏ ਕਰੋ, ਫੋਟੋ ਮੈਨੂੰ ਪਾਉਂਦੇ ਰਹਿਣਾ, ਨਹੀਂ ਤੇ ਫੇਸਬੁੱਕ ਤੇ ਤੁਸੀਂ ਅਪਲੋਡ ਕਰਦੇ ਰਹਿਣਾ। ਠੀਕ ਹੈ ਠੀਕ ਹੈ, ਸੀ you, bye bye.
ਕੀ ਗੱਲ ਅੰਜੂ, ਅੱਜ ਜਲਦੀ ਆ ਗਈ ਢਾਈ ਵਜੇ?
ਕਿਉਂ, ਕੀ ਗੱਲ ਹੈ, ਵਧੀਆ ਲੱਗਾ ਮੇਰਾ ਆਣਾ?
ਨਹੀਂ, ਵਧੀਆ ਲੱਗਾ ਵਾ। ਕਾਹਦੀ ਪੈਸਿਆਂ ਦੀ ਗੱਲ ਕਰਨ ਦੀ? ਕਿਹਨੂੰ ਪੈਸੇ ਦੇਣੇ ਆ?
ਐਕਚੁਅਲੀ ਨਾ ਦਫ਼ਤਰ ਵਾਲਿਆਂ ਨੇ ਮਤਲਬ ਕੋਈ ਮਤਲਬ ਨਾ ਮੈਡਮ ਉਹਨਾਂ ਦਾ ਨਾ ਕੰਮ 'ਚ ਥੋੜਾ ਜਿਹਾ ਵਧੀਆ ਹੋਇਆ ਸਿਸਟਮ ਪੈਸਿਆਂ ਪੂਸਿਆਂ ਵੱਲੋਂ। ਉਹਨਾਂ ਦੇ ਕੋਈ ਪਿੱਛੇ ਪੈਸੇ ਨਾ ਕੰਪਨੀ ਵੱਲੋਂ ਡੁੱਬੇ ਹੋਏ ਸੀ, ਉਹਨਾਂ ਰਿਫੰਡ ਵਗੈਰਾ ਸਾਰਾ ਆ ਗਿਆ। ਤਾਂ ਉਹ ਕਹਿੰਦੇ ਅਸੀਂ ਚਾਰ ਦਿਨ ਲਈ ਆਫਿਸ ਬੰਦ ਕਰਕੇ ਇੰਜੋਏ ਕਰਾਂਗੇ। ਮਤਲਬ ਉਹਨਾਂ ਨੇ ਅਹ, ਮੰਦਿਰ ਜਾਣਾ ਇੱਕ ਦੋ ਜਗ੍ਹਾ, ਨਾਲ ਮਿਨੀ ਗੋਆ ਤੇ ਇੱਕ ਜਗ੍ਹਾ ਦਾ ਹੋਰ ਨਾਂ ਲੈ ਰਹੇ ਸੀ। ਕਹਿੰਦੇ ਅਸੀਂ ਘੁੰਮਣ ਫਿਰਨ ਚੱਲਨੇ ਆ, ਤੇ ਅੰਜੂ ਤੂੰ ਵੀ ਚੱਲ, ਗਰਮੀ ਕਿੰਨੀ। ਮੈਨੂੰ ਇਹੀ ਮੌਕਾ ਮਿਲਿਆ। ਮੈਂ ਕਿਹਾ ਮੈਂ ਚਾਰ ਦਿਨ ਕਰਾਂਗੀ ਆਰਾਮ। ਸਵੇਰੇ ਜੂੰ ਘਰੋਂ ਨੌ ਵਜੇ ਨਿਕਲੇ, ਸ਼ਾਮੀ ਪੰਜ ਵਜੇ ਆਈਦਾ ਸੀ। ਰੈਸਟ ਤਾਂ ਮਿਲਦੀ ਨਹੀਂ ਸੀ ਬੋਡੀ ਨੂੰ, ਘਰ ਆ ਕੇ ਵੀ ਲੈਪਟਾਪ ਤੇ ਲੱਗੇ ਰਹੋ। ਬਿਹਤਰ ਹੈ ਕਿ ਅਸੀਂ ਚਾਰ ਦਿਨ ਆਰਾਮ ਕਰੀਏ। ਹਾਂ, ਅਗਰ ਹਿਲ ਸਟੇਸ਼ਨ ਕਿਤੇ ਕਹਿੰਦੇ ਜਾਣ ਨੂੰ, ਮੈਂ ਦੋ ਮਿੰਟ ਲਾਣੇ ਸੀ ਜਾਣ ਲੱਗਿਆ। ਸਾਰੇ ਆਫਿਸ ਵਾਲੇ ਚੱਲੇ ਪੰਜ ਛੇ ਜਾਣੇ, ਮੈਂ ਨਹੀਂ ਜਾਣਾ। ਇਸ ਲਈ ਉਹਨਾਂ ਨੂੰ ਮਨਾ, ਕਹਿੰਦੇ ਪੈਸਿਆਂ ਦਾ ਚੱਕਰ ਹੈ ਤੇ ਦੱਸ ਦੇ, ਮੈਡਮ ਨੇ ਅੱਧੀ ਟਿਕਟ ਖਰਚਣੀ ਹੈ ਨਾ, ਤੇ ਅੱਧਾ ਖਰਚਾ ਸਾਡਾ ਤੇ ਅੱਧਾ ਉਹਨਾਂ ਦਾ, ਤੇ ਸਾਰੇ ਮੰਨ ਗਏ ਸੀ। ਮੈਂ ਕਿਹਾ ਗੱਲ ਪੈਸਿਆਂ ਦੀ ਨਹੀਂ, ਗੱਲ ਮੂਡ ਦੀ ਹੈ। ਇੱਕ ਤਾਂ ਗਰਮੀ ਬੜੀ ਹੋਣੀ ਆ, ਇੱਕ ਇਹਨਾਂ ਦੀ ਕਿਚ ਕਿਚ ਬੜੀ ਹੋਣੀ, ਤਾਂ ਮੈਨੂੰ ਤੁਹਾਨੂੰ ਪਤਾ ਮਾਈਗ੍ਰੇਨ ਹੈਗੀ ਆ, ਇਹਨਾਂ ਟਰੈਵਲ ਵੀ ਨਹੀਂ ਮੇਰੇ ਕੋਲ ਹੁੰਦਾ। ਉਹੀ ਬਹਿ ਕੇ ਮੇਰਾ ਕੁਝ ਕੰਮ ਪੈਂਡਿੰਗ ਰਹਿੰਦਾ, ਆਰਾਮ ਨਾਲ ਘਰ ਬਹਿ ਕੇ ਕਰਾਂਗੀ, ਖੁੱਲਾ ਸੋਵਾਂਗੀ, ਖੁੱਲਾ ਖਾਵਾਂਗੀ, ਬਸ। ਇਸ ਲਈ ਹੁਣ ਮੈਂ ਜਾ ਨਹੀਂ ਰਹੀ, ਚਾਰ ਦਿਨ ਛੁੱਟੀ।
ਚੱਲ ਵਧੀਆ ਏ, ਤੇ ਵਧੀਆ ਕੀਤਾ ਤੂੰ ਅੰਜੂ, ਇਹ ਸੋਚ ਕੇ ਨਾ ਸਾਡੇ ਬਾਰੇ ਵੀ ਥੋੜਾ ਜਿਹਾ ਸੋਚ ਲਿਆ।
ਤੁਹਾਡੇ ਬਾਰੇ?
ਹੋਰ ਕੀ, ਹੁਣ ਸਾਡੇ ਨਾਲ ਵੀ ਥੋੜਾ ਟਾਈਮ ਸਪੈਂਡ ਕਰੇਂਗੀ, ਨਹੀਂ ਤੇ ਮਾਰਨਿੰਗ ਤੋਂ ਜੋ ਨਿਕਲਦੀ ਸ਼ਾਮ ਨੂੰ ਤੁਸੀਂ ਘਰ ਆਉਂਦੇ ਸੀ, ਟਾਈਮ ਸਪੈਂਡ ਹੁੰਦਾ ਹੀ ਨਹੀਂ ਸੀਗਾ।
ਹਾਂ, ਬਿਲਕੁਲ ਬਿਲਕੁਲ ਭਾਬੀ, ਨਾਲ ਪਰਿਵਾਰ ਨੂੰ ਵੀ ਕਹਿੰਦੇ ਟਾਈਮ ਦੇਣਾ ਚਾਹੀਦਾ ਹੈਗਾ ਵਾ।
ਹਾਂ
ਇੰਨਾ ਹੁਣ ਬਹਾਨੇ ਟਾਈਮ ਦਿੱਤਾ ਜਾਏਗਾ। ਨਾਲ ਤੁਸੀਂ ਖਾਸ ਤੌਰ ਤੇ ਹੁਣ ਚਾਰ ਦਿਨ ਮੇਰਾ ਪੂਰਾ ਧਿਆਨ ਰੱਖਣਾ ਹੈ। ਮੈਨੂੰ ਸਵੇਰੇ ਦਸ ਗਿਆਰਾਂ ਵਜੇ ਤੋਂ ਪਹਿਲਾਂ ਉਠਾਇਓ ਨਾ, ਆਰਾਮ ਨਾਲ ਉੱਠਾਂਗੀ, ਨਹਾਵਾਂਗੀ, ਧੋਵਾਂਗੀ, ਲੰਚ ਤੇ ਬਰੰਚ ਇਕੱਠਾ ਹੀ ਕਰਾਂਗੀ।
ਲੈ, ਮੈਂ ਤੇ ਆਪਣਾ ਸੁੱਖ ਭਾਲਣੀ ਹਾਂ। ਮੈਂ ਕਿਹਾ ਚਾਰ ਦਿਨ ਅੰਜੂ ਘਰ ਆ ਤੇ ਮੇਰੇ ਨਾਲ ਥੋੜਾ ਹੱਥ ਵੰਡਾਏਗੀ, ਤੇ ਤੂੰ ਤੇ ਕਹਿਤਾ ਵਾ ਵੀ ਮੈਂ ਰਮਾਨ ਨਾਲ ਦਸ ਗਿਆਰਾਂ ਵਜੇ ਉੱਠਿਆ ਕਰਾਂਗੀ। ਇਹਦਾ ਕੀ ਮਤਲਬ ਹੋਇਆ? ਛੁੱਟੀਆਂ ਤੇ ਤਾਂ ਮਤਲਬ ਥੋੜਾ ਕਿ ਉੱਠਣਾ ਹੀ ਨਹੀਂ ਆਪਾਂ ਸਵੇਰੇ ਟਾਈਮ ਨਾਲ।
ਭਾਬੀ, ਕੀ ਫਾਇਦਾ ਫਿਰ ਮੇਰਾ ਹੋਇਆ ਘਰ ਰਹਿਣ ਦਾ? ਫਿਰ ਤਾਂ ਮੈਂ ਉਹਨਾਂ ਦੇ ਨਾਲ ਹੀ ਚਲ ਜਾਂਦੀ, ਵਧੀਆ ਨਹੀਂ ਸੀ? ਮੈਂ ਘਰ ਰਹਿ ਕੇ ਕੀ ਕਰਨਾ ਹੈ? ਮੈਂ ਆਪਣੀ ਬਾਡੀ ਨੂੰ ਆਰਾਮ ਦੇਣਾ ਹੈ। ਮੈਂ ਕੰਮ ਕਰਦੀ ਸਾਰਾ ਦਿਨ, ਕੰਪਿਊਟਰ ਦੇ ਅੱਗੇ ਬੈਠੀ ਰਹਿੰਦੀ ਆ, ਘਰ ਆਣੀ ਲੈਪਟਾਪ ਅੱਗੇ ਬੈਠੀ ਰਹਿੰਦੀ ਆ। ਤੁਹਾਡਾ ਕੀ ਹੈ? ਤੁਸੀਂ ਸਵੇਰੇ ਉੱਠੇ ਆਰਾਮ ਨਾਲ, ਦੋ ਕੁ ਜਣਿਆਂ ਦੀ ਰੋਟੀ ਬਣਾਈ, ਪਸਰ ਗਏ, ਕੰਮ ਵਾਲੀ ਕੋ ਕੰਮ ਕਰਵਾਇਆ, ਪਸਰ ਗਏ, ਸਾਰਾ ਦਿਨ ਰਿਲੈਕਸ। ਉਹ ਮੈਨੂੰ ਵੇਖੋ, ਖੋਤਿਆਂ ਦੀ ਤਰ੍ਹਾਂ ਲੱਗੀ ਰਹਿੰਦੀ ਆ। ਜਾਓ ਉੱਠ ਕੇ ਮੇਰੇ ਲਈ ਚਾਹ ਬਣਾਓ, ਠੀਕ ਹੈ?
ਮੇਰੀ ਸੁਣ ਗੱਲ, ਤੇਰੀਆਂ ਗੱਲਾਂ ਦਾ ਤਾਂ ਜਵਾਬ ਮੇਰੇ ਕੋਲ ਹੈਗਾ ਵਾ, ਪਰ ਚੱਲ ਕੋਈ ਨਹੀਂ, ਚਾਹ ਮੰਗੀ ਨਾ, ਪਹਿਲੇ ਤੈਨੂੰ ਚਾਹ ਪਿਆ ਲਾਂ, ਫੇਰ ਕਰਦੀ ਤੇਰੇ ਨਾਲ ਗੱਲ, ਫੇਰ ਤੈਨੂੰ ਦੇਣੀ ਤੇਰੀਆਂ ਗੱਲਾਂ ਦਾ ਜਵਾਬ।
ਭਾਬੀ, ਕੀ ਜਵਾਬ ਏਡੇ ਏਡੇ ਦੇਣ ਨੂੰ ਬੈਠੇ ਹੋ? ਅੱਜ ਮੈਂ ਘਰ ਕੀ ਟਾਈਮ ਨਾਲ ਆ ਗਈ, ਮੈਨੂੰ ਗੱਲਾਂ ਹੀ ਸੁਣਾਉਣ ਲੱਗ ਪਏ ਹੋ। ਜਾਓ ਜਾ ਕੇ ਚਾਹ ਬਣਾਓ ਐਵੇਂ ਹੀ।
ਗੱਲਾਂ ਵਾਲੀ ਚ ਕਿਹੜੀ ਗੱਲ ਆ? ਆ ਜਿਹੜੀ ਜ਼ੁਬਾਨ ਹੀ ਆ ਨਾ, ਜ਼ੁਬਾਨ ਹੀ ਘਰ ਚ ਰਾਜ ਕਰਾ ਦਿੰਦੀ ਆ ਤੇ ਜ਼ੁਬਾਨ ਹੀ ਰਾਜ ਤੋਂ ਥੱਲੇ ਵੀ ਲਾ ਦਿੰਦੀ ਆ। ਤੂੰ ਸੋਚ ਲੈ ਹੁਣ ਰਾਜ ਕਰਨਾ ਵਾ ਕਿ ਰਾਜ ਤੋਂ ਥੱਲੇ ਉਤਰਨਾ ਵਾ।
ਲੋ ਜੀ, ਸੋਚਿਆ ਸੀ ਕਿ ਆਰਾਮ ਕਰਾਂਗੀ, ਰਿਲੈਕਸ ਕਰਾਂਗੀ, ਖਾਵਾਂਗੀ ਪੀਵਾਂਗੀ, ਆਪਣਾ ਆਰਾਮ ਨਾਲ ਕੰਮ ਪੈਂਡਿੰਗ ਪਿਆ ਕਲੀਅਰ ਕਰਾਂਗੀ। ਹਾਂ, ਭਾਬੀ ਦਾ ਲੈਕਚਰ ਨਹੀਂ ਖਤਮ ਹੋਣਾ। ਲੋਕਾਂ ਦੀਆਂ ਵੀ ਭਾਬੀਆਂ ਗਈਆਂ ਨੇ, ਮੈਂ ਕਹਿੰਦੀ ਨਨਾਨਾ ਨਾਲ ਵਾਰੀ-ਵਾਰੀ ਜਾਂਦੀਆਂ ਨੇ, ਖੁਸ਼ ਰਹਿੰਦੀਆਂ ਨੇ, ਤੇ ਸਗੋਂ ਨਨਾਨਾ ਵਾ ਡਰਦੀਆਂ ਨੇ। ਇੱਥੇ ਮੈਨੂੰ ਡਰ ਕੇ ਰਹਿਣਾ ਪੈਂਦਾ ਹੈ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਬੰਬ ਮਾਰ ਦੇਵੇ। ਇਹਦੇ ਨਾਲ ਚੰਗਾ ਫਰੈਂਡ ਸਰਕਲ ਨਾਲ ਚਲ ਜਾਂਦੀ। ਚਾਹ ਵਧੀਆ ਬਣਾਣਾ।
ਰਸੋਈ ਦੀ ਲਾਈਟ ਜਗਣ ਡਈ। ਭਾਬੀ।
ਹਾਂ ਸੇਵਕ, ਆ ਜਾ।
ਆ ਕੀ? ਮੇਰੀ ਗੱਲ ਸੁਣੋ, ਜਦੋਂ ਮੈਂ ਗਿਆ ਉਦੋਂ ਤੁਸੀਂ ਕਹਿੰਦੇ ਮੈਂ ਬਸ ਕੰਮ ਮੁਕਾ ਲਿਆ, ਬਸ ਠੀਕ ਆ, ਓਕੇ, ਹੁਣ ਮੈਂ ਆਰਾਮ ਕਰ ਲਾਂ। ਹੁਣ ਤੇ ਤੁਸੀਂ ਫੇਰ ਕੰਮ ਤੇ ਲੱਗੇ ਜੇ ਰਸੋਈ 'ਚ। ਆਰਾਮ ਕਰੋ ਹਾਂ ਚੁੱਪ ਕਰਕੇ।
ਰਾਮ ਕਿੱਥੇ ਭਰਾਵਾ, ਅੰਜੂ ਮੈਡਮ ਆ ਗਏ ਨੇ ਘਰ।
ਇਹ ਬੜੇ ਟਾਈਮ ਨਾਲ ਆ ਗਈ ਅੱਜ।
ਚਾਹ ਮੰਗਣ ਦੀ ਆ ਬਸ, ਹੁਣ ਚਾਰ ਦਿਨ ਕਹਿੰਦੀ ਛੁੱਟੀਆਂ ਵਾ ਮੈਨੂੰ।
ਚਲ ਚੱਲ ਆ ਤੇ ਵਧੀਆ ਆ, ਜਿਹੜਾ ਤੁਸੀਂ ਇਕੱਲੇ ਲੱਗੇ ਰਹਿੰਦੇ ਕੰਮ ਨੂੰ, ਤੁਹਾਨੂੰ ਵੀ ਘੜੀ ਆਰਾਮ ਮਿਲੂਗਾ, ਤੁਸੀਂ ਨਾਲ ਤੁਹਾਡੇ ਕੰਮ ਕਰਾ ਦਿਆ ਕਰੂਗੀ।
ਇਹ ਕਿਹੜੀ ਗੱਲ ਕਹਿਤੀ? ਆਰਾਮ ਆਰਾਮ ਤੇ ਹਰਾਮ ਆ ਚਾਰ ਦਿਨ ਹੁਣ।
ਕਿਉਂ, ਇਹ ਕੀ ਹੋ ਗਿਆ?
ਉਹ ਮੈਡਮ ਜੀ ਕਹਿੰਦੇ ਮੈਨੂੰ ਦਸ ਵਜੇ ਤੋਂ ਪਹਿਲਾਂ ਉਠਾਉਣਾ ਨਹੀਂ ਆ ਤੇ ਵਧੀਆ ਵਧੀਆ ਡਿਸ਼ਿਸ ਬਣਾ ਕੇ ਖਵਾਉਣੀਆਂ ਮੈਨੂੰ ਡੇਲੀ।
ਜੇ ਕੋ ਉਹਨਾਂ ਨੇ ਛੁੱਟੀ ਦੇਤੀ, ਇਹਦਾ ਮਤਲਬ ਇਹ ਥੋੜਾ ਵੀ ਘਰੇ ਬਹਿ ਕੇ ਆਪਾਂ ਇਹੋ ਕੁਝ ਹੀ ਕਰਨਾ ਹੈ।
ਕਹਿੰਦੀ ਰੋਟੀ ਸਬਜ਼ੀ ਨਹੀਂ ਖਾਣੀ ਮੈਂ, ਕੁਛ ਨਾ ਕੁਛ ਵਧੀਆ ਵਧੀਆ ਰੋਜ਼ ਬਣਾ ਕੇ ਖਵਾਓ ਮੈਨੂੰ, ਚਾਰ ਦਿਨ ਮੈਂ ਇੰਜੋਏ ਕਰਨਾ ਵਾ।
ਉਹਨੂੰ ਕਿਹਾ
ਉਹ ਤੇ ਆ ਪਿਕਨਿਕ ਤੇ ਆ ਗਈ ਚਾਰ ਦਿਨ ਹੁਣ।
ਆਹ ਉਹਨੂੰ ਕਿਹਾ ਹੱਥ ਹੁੱਥ ਮਾਰ ਕੇ ਆਪ ਹੀ ਸਾਰਾ ਕੁਝ ਬਣਾ ਲਿਆ ਕਰੀ। ਉਹ ਤੁਸੀਂ ਕਿੰਨਾ ਕੁ ਕੰਮ ਕਰੋਗੇ? ਮੈਨੂੰ ਤਾਂ ਤੁਹਾਡੇ ਤੇ ਹੈਰਾਨੀ ਆਉਂਦੀ ਆ।
ਕਹਿ ਕੇ ਵੇਖ ਲੈ, ਕੀ ਪਤਾ ਕਰਾਈ ਦੇਵੇ, ਤੇਰੇ ਕਹੇ ਕਰਾ ਦੇ।
ਅਜੇ ਚੰਗਾ ਜਦੋਂ ਮੈਂ ਗਿਆ ਉਦੋਂ ਮੈਨੂੰ ਚੰਗਾ ਭਲਾ ਕਹਿੰਦੇ, ਹਾਂ ਪੁੱਤ, ਹੋ ਗਿਆ ਸਾਰਾ ਕੰਮ, ਠੀਕ ਆ, ਓਕੇ, ਰਸੋਈ ਦਾ ਕੰਮ ਹੋ ਗਿਆ, ਹੁਣ ਮੈਂ ਆਰਾਮ ਕਰਨਾ। ਕਿੱਥੇ ਤੁਹਾਡਾ ਆਰਾਮ? ਹੁਣ ਫੇਰ ਤੁਸੀਂ ਰਸੋਈ 'ਚ ਲੱਗੇ ਪਏ।
ਚੱਲ ਤੂੰ ਕਹਿ ਕੇ ਵੇਖ ਲੈ, ਕੀ ਪਤਾ ਤੇਰੇ ਕਹੇ ਮੇਰੇ ਨਾਲ ਹੱਥ ਵਟਾ ਦੇ ਥੋੜਾ ਜਿਹਾ ਕੰਮ 'ਚ।
ਓ ਹੋ ਮੈਂ ਨਹੀਂ ਕਹਿਣਾ, ਮੇਰੀ ਸੁਣੋ ਗੱਲ, ਮੈਨੂੰ ਤੇ ਉਹ ਡਰ ਲੱਗਾ ਰਹਿੰਦਾ ਕਿ ਜਦੋਂ ਮੈਨੂੰ ਵੀਰ ਦਾ ਫੋਨ ਆਇਆ ਕਿਤੇ ਤੁਸੀਂ ਰਸੋਈ 'ਚ ਨਾ ਹੋ ਜਦੋਂ ਵੀਡੀਓ ਕਾਲ ਆਉਣੀ ਆ। ਉਹ ਮੈਨੂੰ ਇੱਕੋ ਗੱਲ ਕਹਿੰਦਾ ਰਹਿੰਦਾ, ਜੇ ਤੇਰੀ ਭਾਬੀ ਕੰਮ ਕਰਦੀ ਕਿਤੇ ਮੈਨੂੰ ਦੇਖ ਗਈ ਨਾ ਤੇ ਮੈਂ ਤੇਰਾ ਵਿਆਹ ਕਰ ਦੇਣਾ ਈ। ਭਾਬੀ ਕਸਮੀ ਗੱਲ ਹੀ, ਮੈਨੂੰ ਇਹ ਚੀਜ਼ ਦਾ ਡਰ ਲੱਗਦਾ ਕਿਤੇ ਮੈਨੂੰ ਵਿਆਹ ਨਾ ਦਿਓ ਤੁਸੀਂ।
ਚੱਲ ਕਰਾ ਲਾ ਵਿਆਹ, ਦੋ ਜਣੀਆਂ ਹੋ ਜਾਣਗੀਆਂ ਤੇ ਕੀ ਪਤਾ ਇਹਨੂੰ ਵੀ ਸੂਤਰ ਕਰ ਦਈਏ।
ਉਹ ਰਹਿਣ ਦੋ, ਮੈਂ ਨਹੀਂ ਵਿਆਹ ਕਰਾਉਣਾ, ਵਧੀਆ ਹੈ ਲਾਈਫ ਸਿੰਗਲ। ਆਪਾਂ ਚੱਲੇ ਜੇ ਤੇ ਤੁਸੀਂ ਆਰਾਮ ਕਰ ਲਓ, ਕੋਈ ਨਹੀਂ ਉਹਨੂੰ ਆਪੇ ਸਮਝਾ ਲਊ ਮੈਂ ਕਿਸੇ ਵੇਲੇ।
ਚੱਲ ਕਰ, ਚੱਲ ਤੂੰ ਕਰ ਇੰਜੋਏ ਆਪਣੀ ਲਾਈਫ। ਲੈ ਦਿਓਰ ਮੇਰਾ ਇੰਨਾ ਚੰਗਾ ਵਾ, ਰੱਬ ਦੇ ਬੰਦੇ ਵਰਗਾ। ਹਾਂ, ਮੇਰਾ ਘਰ ਵਾਲਾ ਵੀ ਇੰਨਾ ਚੰਗਾ ਤੇ ਸੱਸ ਵੀ ਬਥੇਰੀ ਚੰਗੀ ਸੀ। ਬਸ ਇੱਕ ਆ ਸਗਾਤ ਪਤਾ ਨਹੀਂ ਕਿੱਥੋਂ ਰੱਖੀ ਸੀ, ਕਿੱਦਾਂ ਦੀ ਨਿਕਲੀ ਆਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹਨੂੰ ਮੈਂ ਜਲੇਬੀ ਕਵਾਂ ਕਿ ਇੰਬਲੀ ਕਵਾਂ? ਕੌੜ ਮਾਰਦੀ ਇੰਬਲੀ ਵਾਂਗੂ ਤੇ ਜਲੇਬੀ ਵਾਂਗੂ ਵਲ ਖਾਂਦੀ ਫਿਰਦੀ ਆ। ਸਮਝ ਨਹੀਂ ਆਉਂਦੀ ਕੀ ਕਵਾਂ ਇਹਨੂੰ। ਚੱਲ ਚਾਹ ਤੇ ਦੇ ਕੇ ਆਵਾਂ ਇਹਨੂੰ।
ਉਹ ਤੈਨੂੰ ਸ਼ਰਮ ਹੈਗੀ? ਤੂੰ ਬੈਠੀ ਕਿੱਦਾਂ?
ਕੱਪੜੇ ਪਾ ਕੇ ਚੁੰਨੀ ਲੈ ਕੇ ਬੈਠੀ, ਕੀ ਹੋ ਗਿਆ ਈ ਤੈਨੂੰ? ਉਹ ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ, ਉਧਰ ਚਲ ਜਾ, ਉਹ ਸਾਹਮਣੇ ਨੁੱਕਰ ਤੇ ਚਲ ਜਾ।
ਉਹ ਮੈਂ ਕਿੱਥੇ ਬਵਾਂ ਦੱਸ, ਉਹ ਗੱਲ ਕਰਦੀ ਆ।
ਮੈਂ ਏਦਾਂ ਵੀ ਬਹਿਣਾ ਹੁੰਦਾ, ਮੈਂ ਏਦਾਂ ਵੀ ਬਹਿਣਾ ਹੁੰਦਾ ਵਾ।
ਮੈਂ ਆਈ ਠੀਕ ਹੈ, ਵਧੀਆ ਇੱਥੇ। ਮੇਰੀ ਗੱਲ ਸੁਣ, ਤੂੰ ਦਫ਼ਤਰ 'ਚ ਵੀ ਏਦਾਂ ਬਹਿਨੀ?
ਹੂੰ, ਦਫ਼ਤਰ ਗਿਆ ਤਾਂ ਭਾਵੇਂ ਆਪਣੇ ਘਰ ਚ ਏਦਾਂ ਬਹੀਦਾ ਹੈਗਾ ਵਾ।
ਤੇ ਜੇ ਦਫ਼ਤਰ 'ਚ ਬਹਿਣ ਦਾ ਚੱਜ ਹੈਗਾ ਤੇ ਘਰੇ ਬਹਿਣ ਦਾ ਚੱਜ ਨਹੀਂ ਹੈਗਾ?
ਸਿੱਧੀ ਤਰ੍ਹਾਂ ਕਹਿ ਦੇ ਹਾਂ ਕਿ ਲੱਤਾਂ ਥੱਲੇ ਕਰਕੇ ਬਹਿ ਜਾ।
ਬੰਦਿਆਂ ਵਾਂਗੂ ਬਹਿ, ਕੀ ਆ ਖਲਾਰਾ ਪਾਇਆ, ਸਾਰਾ ਕੁਝ ਖਿਲਾਰਿਆ ਹੀ।
ਖਲਾਰੇ ਤੇ ਚੁੱਕ ਲਾ, ਵਿਹਲਾ ਹੈਗਾ ਮੈਂ। ਮੈਂ ਤਾਂ ਫਿਰ ਕੰਮ ਕਰਦੀ ਆਈ ਆ। ਕਾਲਜ ਦਾ ਸੁਣਾ, ਹੋ ਗਈ ਪੜ੍ਹਾਈ ਪੂਰੀ? ਲਵਾਵਾਂ ਆਪਣੇ ਦਫ਼ਤਰ ਨੌਕਰੀ ਫਿਰ ਤੈਨੂੰ?
ਮੈਂ ਨਹੀਂ ਲੱਗਣਾ, ਮੈਂ ਆਪੇ ਕਰ ਲਊ ਜਿਹੜੀ ਨੌਕਰੀ ਕਰਨੀ ਹੈ।
ਲੈ, ਉਹ ਮੇਰੇ ਦਫ਼ਤਰ ਮੇਰੀ ਚਲਦੀ ਐ, ਮੈਂ ਤੈਨੂੰ ਉੱਥੇ ਸੀਟ ਦਵਾ ਦੇਣੀ ਆ। ਸਟਾਰਟਿੰਗ ਤੇ ਸੈਲਰੀ ਵੀ ਵਧੀਆ ਮਿਲੇਗੀ ਪਹਿਲਾਂ ਤੈਨੂੰ।
ਮੈਂ ਲੱਗਣਾ ਹੀ ਨਹੀਂ ਜਦੋਂ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ। ਤੂੰ ਵੀ ਤਾਂ ਆਪਣੀ ਮਰਜ਼ੀ ਕਰਦੀ ਆ। ਇੰਨਾ ਕਰਤੂਤਾ ਕਰਕੇ ਤੇ ਤੂੰ ਸਹੁਰੇ ਨਹੀਂ ਵਸੀ।
ਸੇਵਾ ਬਕਵਾਸ ਨਹੀਂ ਕਰਨੀ ਹੈਗੀ।
ਬਕਵਾਸ ਨਹੀਂ ਆ, ਸੱਚ ਹੀ ਆ। ਲੱਛਣ ਤੇਰੇ ਮੈਨੂੰ ਦਿਖਦੇ ਆ ਜਿੱਦਾਂ ਤੂੰ ਬੈਠੀ ਆ, ਹੱਡ ਹਰਾਮ ਹੋਈ ਤੂੰ। ਇੱਕ ਚੀਜ਼ ਕਿਤੇ ਪਲੇਟ ਇੱਧਰ ਦੀ ਉੱਧਰ ਨਹੀਂ ਕਰ ਸਕਦੀ ਤੂੰ, ਜਿੱਦਾਂ ਤੇਰੇ ਲੱਛਣ ਹੋਏ ਆ।
ਮੂੰਹ ਬੰਦ ਕਰ ਲੈ, ਭਾਬੀ ਦੇ ਸਾਹਮਣੇ ਆ ਕੁਛ ਕਹੇਗਾ ਉਹ ਵੀ ਬੋਲੇਗੀ। ਉਹਨੇ ਕਹਿਣਾ ਭੈਣ ਭਰਾ ਤੇ ਬੋਲਦੇ ਨੇ, ਚੱਲ ਮੈਂ ਵੀ ਬੋਲ ਲਵਾਂ। ਬੱਸੀ ਨਹੀਂ ਪਤਾ ਸੀ ਨਾ ਮੇਰੀ ਸੱਸ ਕਿਦਾਂ ਦੀ ਸੀ, ਦਿਨ ਦੇ ਛੇ ਨਹੀਂ ਵਜਦੇ ਤੇ ਉਠਾ ਕੇ ਮੈਨੂੰ ਬਿਠਾ ਦਿੰਦੀ ਹੁੰਦੀ ਸੀ, ਉੱਠ ਕੇ ਬਹਿ ਜਾਓ। ਰਾਤੀ ਡੇਢ ਵਜੇ ਤੱਕ ਉਹਨਾਂ ਦਾ ਖਾਣਾ ਪੀਣਾ ਨਹੀਂ ਸੀ ਬੰਦ ਹੁੰਦਾ।
ਉਹ ਹੈਲੋ ਨਾ ਕੰਮ ਕਰਾਉਣਾ ਹੁੰਦਾ ਤੇ ਘਰ ਦਾ ਕੰਮ ਕਰ ਨਹੀਂ ਕਰਨਾ ਹੁੰਦਾ ਤੇ ਟਾਈਮ ਨਾਲ ਨਹੀਂ ਠਾਉਣਾ ਹੁੰਦਾ ਵਾ।
ਤੇ ਨੌਕਰ ਨਹੀਂ ਲੱਗਦੇ ਉਹਨਾਂ ਕੋਲੋਂ? ਮੈਂ ਉਹਨਾਂ ਦੀ ਨੌਕਰ ਵੀ ਆਈ ਗਈ ਸਾਂ।
ਇੱਥੇ ਨੌਕਰ ਆ, ਇੱਥੇ ਫਿਰ ਸਾਰਾ ਕੁਝ ਆਪ ਹੀ ਕਰਦੀ ਕਿਸੇ ਵੇਲੇ।
ਤੈਨੂੰ ਕੀ ਤਕਲੀਫ? ਤੇਰੇ ਕੋ ਕੰਮ ਲਿਆ ਜਾਂਦਾ ਹੈ।
ਉਹ ਯਾਰ ਮੇਰੀ ਸੁਣ ਗੱਲ, ਕੰਮ ਮੇਰੇ ਤੋਂ ਨਹੀਂ ਲਿਆ, ਇਹ ਗੱਲ ਛੱਡ ਤੂੰ। ਮੈਨੂੰ ਇੱਕ ਗੱਲ ਦੱਸ, ਤੈਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਭਾਬੀ ਇਕੱਲੀ ਕੰਮ ਤੇ ਲੱਗੀ ਰਹਿੰਦੀ, ਮੈਂ ਥੋੜਾ ਬਹੁਤਾ ਹੱਥ ਹੀ ਵਟਾ ਦਾਂ?
ਇੱਥੇ ਜੀ ਕਿੰਨੇ ਆ? ਇੱਕ, ਦੋ ਤੇ ਤੀਜੇ ਆਪ ਭਾ ਬਾਹਰ।
ਸਾਰੀ ਦਿਹਾੜੀ ਰਸੋਈ 'ਚ ਲੱਗੀ ਰਹਿੰਦੀ ਭਾਬੀ।
ਔਰ ਰਹਿਣ ਦੇ, ਦੋ ਰੋਟੀਆਂ ਲਾਂਦੀ ਤੇ ਫੋਨ ਤੇ ਗੱਲ, ਚਾਰ ਫੁਲਕੇ ਲਾਂਦੀ ਤੇ ਪੜੋਸਣ ਨਾਲ ਗੱਲ।
ਤੇ ਜੇ ਮੇਰੀ ਗੱਲ ਸੁਣ, ਜੇ ਦੋ ਹੀ ਰੋਟੀਆਂ ਲਾਉਂਦੀਆਂ ਤੇ ਫਿਰ ਆਪਣੀ ਆਪੇ ਲਾ ਲਈ। ਮੈਂ ਵੀ ਵੇਖਦਾ ਭਲਾ ਦੋ ਰੋਟੀਆਂ ਤੂੰ ਆਪਣੀਆਂ ਲਾ ਲੈਨੀ।
ਸੇਵਕ ਕੋਈ ਜ਼ਿਆਦਾ ਨਹੀਂ ਭਾਬੀ ਭਾਬੀ ਕਰਦਾ ਤੇ ਭੈਣ ਭੈਣ ਦਾ ਕੋਈ ਮਤਲਬ ਹੀ ਨਹੀਂਗਾ, ਹੈਨਾ?
ਭੈਣ ਚੱਜ ਦੀ ਬਣ ਕੇ ਰਵੇ।
ਮੇਰੇ ਨਾਲ ਬਕਵਾਸ ਘੱਟ ਕਰ, ਤੈਨੂੰ ਮੈਂ ਦੱਸਾਂ, ਚੱਜ ਦੀ ਬਣ ਕੇ ਰਵੇ। ਜੀਜਾ ਤੇਰਾ ਜ਼ਿੰਦਗੀ ਹਰਾਮ ਮੇਰੀ ਕਰ ਦਿੰਦਾ ਸੀ ਮਾਂ ਦੇ ਮਗਰ ਲੱਗ ਕੇ ਬੋਲ ਬੋਲ ਕੇ, ਹੁਣ ਤੂੰ ਬੋਲਣਾ ਸ਼ੁਰੂ ਕਰ ਦੇ ਮੈਨੂੰ।
ਓਏ ਉਹਨਾਂ ਬੋਲਣਾ ਸੀ ਜਿਹੋ ਜਿਹੇ ਤੇਰੇ ਲੱਛਣ, ਤੂੰ ਤਾਂ ਨਹੀਂ ਵਸਣਾ ਉੱਥੇ। ਜਿੱਦਾਂ ਤੂੰ ਇੱਥੇ ਘਰੇ ਕਰਨ ਦੀ ਆ ਨਾ, ਉਦਾਂ ਤੂੰ ਉੱਥੇ ਕਰਦੀ ਹੋਣੀ ਆ।
ਚੰਗਾ, ਮੈਨੂੰ ਕਹੇ ਖੂਹ ਚ ਸੁੱਟ ਆਓ ਫਿਰ, ਹੈਨਾ?
ਬਾਹਰ ਜੇ ਕੋਈ ਇਹਨੂੰ ਗੱਲ ਕਹਦੇ, ਅੱਗੋਂ ਇਹੋ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ।
ਹਾਂ, ਲੱਭਣ ਦੇ ਨਾ ਭਾਜੀ ਬਾਹਰ ਵਾਸਤੇ ਰਿਸ਼ਤਾ। ਉਹ ਦੁਬਈ ਸੈੱਟ ਹੈ ਨਾ, ਉਹ ਕਹਿੰਦੇ ਨਾ ਤੈਨੂੰ ਦੁਬਈ ਬੁਲਾ ਲਾਂਗਾ।
ਮੈਂ ਤੇ ਆਨਾ ਛੇਤੀ ਜਾਵੇ, ਨਿਕਲੇ ਇੱਥੋਂ, ਘਰ ਦਾ ਕਲੇਸ਼ ਮੁੱਕੇ। ਕਲੇਸ਼ ਦੀ ਜੜ ਹੀ ਤੂੰ ਆ।
ਹੂੰ ਹੂੰ, ਹਜੇ ਤੇ ਕਾਕਾ ਤੇਰੀ ਜਨਾਨੀ ਨਹੀਂ ਆਈ, ਜਿੱਦਣ ਉਹ ਆ ਗਈ ਨਾ ਉਦਣ ਪਤਾ ਨਹੀਂ ਤੁਸੀਂ ਕੀ ਦੋਨੋਂ ਕਰੋਗੇ।
ਉਹ ਤੂੰ ਉਹਨੂੰ ਵੀ ਨੀ ਵਸਣ ਦੇਣਾ। ਤਾਂ ਹੀ ਮੈਂ ਮੈਂ ਇਸੇ ਕ- ਇਸੇ ਕਰਕੇ ਵਿਆਹ ਨਹੀਂ ਕਰਾਉਂਦਾ, ਜਿੰਨੀ ਦੇਰ ਤੇਰਾ ਵਿਆਹ ਨਹੀਂ ਹੁੰਦਾ, ਆਪਾਂ ਵਿਆਹ ਨਹੀਂ ਕਰਾਉਣਾ।
ਮੈਂ ਵੱਡੀ ਨੂੰ ਕਿਹੜੀ ਗੋਲੀ ਮਾਰਤੀ ਹੈ ਜਿਹੜਾ ਤੂੰ ਦੱਸਣ ਨੂੰ ਕਹਿੰਦਾ ਹੈ?
ਸਿੱਧੀ ਗੱਲ।
ਬਕਵਾਸ ਕਰਨੀ, ਬਹਿਣਾ ਹਰਾਮ। ਮੈਂ ਤਾਂ ਗਲਤੀ ਕੀਤੀ ਹੈ, ਮੈਂ ਚਾਰ ਦਿਨ ਦੇ ਨਾ ਟੂਰ ਤੇ ਚਲ ਜਾਂਦੀ।
ਉਹ ਜਾ ਤੂੰ ਹੁਣੇ ਚੱਲ ਜਾ।
ਹੁਣ ਕਿੱਥੇ ਚਲ ਜਾਵਾਂ ਮੈਂ? ਬ- ਬ- ਸਾਰਾ ਸਿਆਪਾ ਮੇਰਾ ਬਰਬਾਦ ਹੋ ਗਿਆ, ਕਹਿ ਕੇ ਉਹਨਾਂ ਨੂੰ ਮਨਾ ਕਰਤਾ। ਇਹਦੇ ਨਾਲ ਚੰਗਾ ਮੈਂ ਦਫ਼ਤਰ ਹੀ ਠੀਕ ਹੁੰਨੀ ਆ।
ਆਹ ਕੀ ਰਸੋਈ ਦੇ ਵਿੱਚ ਗਾਹ ਪਾਇਆ ਆ ਦੀਦੀ?
ਗਾਹ ਕਾਹਦਾ ਪਾਇਆ ਵਾ? ਮੈਨੂੰ ਨੀ ਰੋਟੀ ਸਵਾਦ ਲੱਗੀ, ਮੈਂ ਰੱਖਤੀ ਡੱਬੇ ਦੇ ਵਿੱਚ। ਆ ਮੈਨੂੰ ਦੋ ਪਰੌਂਠੀਆਂ ਲਾ ਦਿਓ ਤੇ ਨਾਲ ਆਂਡਿਆਂ ਦੀ ਭੁਰਜੀ ਬਣਾ ਦਿਓ।
ਬਸ ਸਾਰੇ ਦਿਹਾੜੀ ਇਹੋ ਕੰਮ ਹੀ ਆ, ਮੈਂ ਰਸੋਈ 'ਚ ਹੀ ਵੜੀ ਰਿਹਾ ਕਰਾਂ? ਪਹਿਲੇ ਰੋਟੀ ਸਬਜ਼ੀ ਬਣਾਈ, ਤੁਸੀਂ ਉਹ ਖਾ ਲੈਣੀ, ਫਿਰ ਕੀ ਆ?
ਨਹੀਂ ਮੈਨੂੰ ਚੰਗੀ ਲੱਗੀ, ਨਹੀਂ ਮੈਨੂੰ ਸਵਾਦ ਆਇਆ। ਨਾਲ ਮੇਰੀ ਗੱਲ ਸੁਣੋ, ਆ ਮੈਂ ਟਿਫਨ ਵਾਲਾ ਕੰਮ ਹੈ, ਚਾਰ ਦਿਨ ਨਹੀਂ ਜੇ ਚੱਲਣ ਦੇਣਾ ਘਰ। ਅੱਗੇ ਤੇ ਤੁਸੀਂ ਜੋ ਸਵੇਰੇ ਟਿਫਨ ਚ ਪਾ ਦਿੰਦੇ ਸੀ, ਮੈਂ ਜਾ ਕੇ ਖਾ ਲੈਣੀ ਸੀ ਚੁੱਪ ਕਰਕੇ, ਰਾਤੀ ਜੋ ਬਣਾਉਣਾ ਉਹ ਖਾ ਲੈਣਾ। ਮੈਂ ਚਾਰ ਕੁ ਦਿਨ ਘਰ ਹੈ ਤੇ ਮੇਰੀ ਪਸੰਦ ਦੀਆਂ ਚੀਜ਼ਾਂ ਬਣਾ ਦਿਓ।
ਤੇ ਫਿਰ ਪਸੰਦ ਨਾ ਮਾੜਾ ਜਿਹਾ ਰਸੋਈ 'ਚ ਵੜ ਵੀ ਜਾਇਆ ਕਰੋ।
ਭਾਬੀ ਤੁਹਾਨੂੰ ਚੰਗ ਤੁਹਾਨੂੰ ਚੰਗਾ ਭਲਾ ਪਤਾ ਨਾ ਮੈਨੂੰ ਕਿਚਨ ਦਾ ਕੁਝ ਕੰਮ ਨਹੀਂ ਆਉਂਦਾ, ਪਤਾ ਨਾ ਤੁਹਾਨੂੰ?
ਜੋ ਪਸੰਦ ਬਣਾ ਲਿਆ ਕਰੋ ਤੇ ਖਾ ਲਿਆ ਕਰੋ।
ਤੁਸੀਂ ਜਾਣ ਬੁੱਝ ਕੇ ਫਿਰ ਕਹਿੰਦੇ ਹੋ ਨਾ ਮੈਨੂੰ। ਮੇਰਾ ਮੂੰਹ ਨਾ ਵੇਖੋ, ਮੈਨੂੰ ਬਣਾ ਕੇ ਦਿਓ, ਠੀਕ ਹੈ?
ਹੱਦ ਹੋ ਗਈ ਤੇ ਜੋ ਬਣਿਆ ਖਾ ਲਓ। ਹੁਣ ਇਹਨਾਂ ਨੂੰ ਬਣਾ ਕੇ ਦਵਾਂ।
ਭਾਬੀ।
ਆ ਕੀ ਹੋਇਆ ਵਾ?
ਕੁਛ ਨਹੀਂ।
ਕੀ ਹੋਇਆ ਦੀਦੀ?
ਉਹ ਪਾਣੀ ਰੁੜ ਗਿਆ ਤੋਂ ਛਿੱਕ ਛਿੱਕ ਦਾ ਮੈਂ ਨਾ। ਭਾਂਡੇ ਚੁੱਕ ਲਓ ਭਾਬੀ।
ਇੱਕ ਮਿੰਟ, ਇੱਧਰ ਹੋ।
ਹਾਂ।
ਚੁੱਕ ਲੈਣ।
ਪੋਚਾ ਲਾ।
ਤੇ ਲਾ ਦਾਂਗੇ ਭਾਬੀ।
ਭਾਬੀ, ਤੁਸੀਂ ਪੋਚਾ ਨਹੀਂ ਲਾਉਣਾ, ਭਾਂਡੇ ਇੱਥੇ ਰੱਖੋ, ਭਾਂਡੇ ਰੱਖੋ ਉੱਥੇ ਜਾ ਕੇ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੈਗਾ?
ਮੇਰੀ ਸੁਣ ਗੱਲ, ਮੇਰਾ ਦਿਮਾਗ ਨਹੀਂ ਖਰਾਬ। ਚਾਰ ਦਿਨ ਤੈਨੂੰ ਛੁੱਟੀ ਆ, ਕੰਮ ਕਰਾ ਲੈ। ਇੰਨਾ ਕਰਤੱਬਾ ਕਰਕੇ ਤੂੰ ਸਹੁਰੇ ਨਹੀਂ ਵਸੀ। ਇੱਕੋ ਗੱਲ ਤੈਨੂੰ ਮੈਂ ਬਾਰ-ਬਾਰ ਕਹਿਣ ਡਿਆ, ਹੱਡ ਹਰਾਮ ਹੋ ਗਈ ਤੂੰ।
ਭਾਬੀ, ਇਹਦੀ ਜ਼ੁਬਾਨ ਬੰਦ ਕਰਾ ਲਓ। ਇਹ ਪਿਛਲੇ ਚੌ ਪੰਜਾਂ ਮਹੀਨਿਆਂ ਦੇ ਜਿਹਨੇ ਮੈਨੂੰ ਦੂਜੀ ਵਾਰੀ ਮਿਹਣਾ ਦੇ ਦਿੱਤਾ ਜੇ।
ਮੈਂ ਰੋਟੀ ਖਾਧੀ, ਹੱਥ ਧੋਣ ਚੱਲੀ, ਹੱਥੋਂ ਅਚਾਨਕ ਛਿੱਕ ਆਈ ਮੈਨੂੰ ਇੱਕ ਮਿੰਟ ਮੂੰਹੋਂ ਤੇ ਮੇਰੇ ਗਲਾਸ ਛੁੱਟ ਗਿਆ। ਮੈਂ ਜਾਣ ਬੁੱਝ ਕੇ ਨੀ ਕੁਛ ਕੀਤਾ।
ਛੁੱਟ ਗਿਆ, ਤੈਨੂੰ ਸਾਫ਼ ਕਰੋ।
ਤੇ ਕੋਈ ਨਹੀਂ ਭਾਬੀ ਕਰ ਲੈਣਗੇ, ਉਹ ਕਰਦੇ ਪਏ।
ਤੂੰ ਮੇਰੀ ਗੱਲ ਸੁਣ ਯਾਰ, ਤੂੰ ਆਪਣਾ ਜਿਹੜਾ ਤੂੰ ਖਲਾਰਾ ਪਾਇਆ ਤੂੰ ਆਪ ਤੇ ਸਮਝਿਆ ਕਰ, ਕੁਝ ਕਰ ਲਿਆ ਕਰ ਆਪ ਵੀ।
ਤੈਨੂੰ ਕੀ ਤਕਲੀਫ? ਭਾਬੀ ਕਰ ਲੈਣਗੇ ਤੇ ਤੈਨੂੰ ਕੀ ਤਕਲੀਫ? ਮੈਂ ਸਾਰਾ ਦਿਨ ਸੇਵਕ ਨੌ ਵਜੇ ਦੀ ਗਈ ਨਾ, ਸ਼ਾਮੀ ਪੰਜ ਵਜੇ ਤੱਕ ਦਫ਼ਤਰ 'ਚ ਸਿਰ ਖਪਾਈ ਕਰਕੇ ਕੰਮ ਕਰਦੀ ਆ ਹੈ।
ਤਕਲੀਫ ਮੈਨੂੰ ਮੇਰੀ ਸੁਣ
ਤੇ ਜੇ ਮਾੜਾ ਮੋਟਾ ਭਾਬੀ ਘਰ ਦਾ ਕੰਮ ਕਰ ਲੈਂਦੇ ਤੇ ਤੈਨੂੰ ਬਹੁਤ ਤਕਲੀਫ ਹੁੰਦੀ ਹੈ।
ਮੇਰੀ ਮੇਰੀ ਸੁਣ ਗੱਲ, ਰਸੋਈ 'ਚ ਵੜ ਕੇ ਵੇਖਿਆ ਗਰਮੀ ਕਿੰਨੀ ਹੁੰਦੀ ਆ, ਸਾਰੇ ਜੀਆਂ ਦੀ ਰੋਟੀ ਲਾਉਂਦੀ ਆ ਨਾ ਭਾਬੀ।
ਕਿੰਨੇ ਕੁ ਜੀ? ਤਿੰਨ ਜੀ ਆਪਾਂ ਤੇ ਦੋ ਕੁੱਤੇ ਸਾਡੇ ਨਿੱਕੇ ਨਿੱਕੇ।
ਜੀ ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਰੋਟੀ ਲਾਉਣੀ ਪੈਂਦੀ ਇੰਨੀ ਗਰਮੀ 'ਚ ਖਲੋ ਕੇ। ਤੂੰ ਕਹਿਣੀ ਮੈਂ ਇਦਾਂ ਕੰਮ ਕਰਦੀ, ਇੱਧਰ ਵੇ, ਸਵੇਰੇ ਪਹਿਲਾਂ ਉੱਠ ਕੇ ਤੁਹਾਡਾ ਉਹ ਰੋਟੀ ਪਾਣੀ ਕਰੇ, ਸਬਜ਼ੀ ਸੁਬਜ਼ੀ ਬਣਾਵੇ ਗਰਮੀ 'ਚ ਖਲੋ ਕੇ, ਫਿਰ ਕੰਮ ਵਾਲੀ ਆਉਂਦੀ, ਕੰਮ ਵਾਲੀ ਦੇ ਨਾਲ ਥੋੜਾ ਬਹੁਤਾ ਹੱਥ ਵਟਾਵੇ, ਕੱਪੜੇ ਆਪ ਧੋਂਦੇ, ਸ਼ਾਮ ਨੂੰ ਜਾ ਕੇ ਟਿਊਸ਼ਨ ਪੜ੍ਹਾਉਂਦੇ ਹੈਂ ਬੱਚਿਆਂ ਟਿਊਸ਼ਨ ਪੜਾ, ਫੇਰ ਰਾਤ ਨੂੰ ਤੇਰਾ ਲੰਗਰ ਪਾਣੀ ਕਰਨਾ। ਦੱਸ ਮੈਨੂੰ, ਤੇਰੇ ਨੂੰ ਵੱਧ ਖੇਚਲ ਪੈਣ ਡਈ, ਤੇਰੇ ਨੂੰ ਖੇਚਲ ਇੰਨੀ ਪੈਂਦੀ ਆ? ਤੂੰ ਆਫਿਸ ਜਾ ਕੇ ਉੱਥੇ ਬਹਿ ਕੇ ਲੈਪਟਾਪ ਤੇ ਆ ਕੇ ਤੂੰ ਆ ਜਾਂਦੀ, ਏਦਾਂ ਕਰਦੀ ਆ ਨਾ, ਕੰਪਿਊਟਰ ਆ ਗਏ, ਆ ਕੇ ਤੂੰ ਉੱਥੇ ਬਹਿ ਕੇ ਮੈਨੂੰ ਆਹ ਕੰਮ ਕਰ ਦੋ, ਮੇਰਾ ਆਹ ਕੰਮ ਕਰ ਦੋ, ਚੱਲ। ਤੇ ਤੂੰ ਇਹ ਨਹੀਂ ਸੋਚਦੀ ਤੇਰੀ ਕਿੰਨੀ ਤਨਖਾਹ? ਚਾਲੀ ਪੰਜਾਹ ਹਜ਼ਾਰ ਤੂੰ ਲੈਣੀ, ਪੰਜੀ ਹਜ਼ਾਰ ਉਹ ਕਮਾਉਂਦੇ ਹੋਣੇ ਘੱਟੋ ਘੱਟ। ਕੰਮ ਸਾਵਾਂ ਹੀ ਚੱਲਣ ਡਿਆ, ਫਰਕ ਇਹ ਆ ਕਿ ਤੈਨੂੰ ਕਰਨਾ ਨਹੀਂ ਆਉਣ ਡਿਆ।
ਆਹੋ, ਮੈਨੂੰ ਨਹੀਂ ਆਉਂਦਾ ਕੰਮ ਕਰਨਾ, ਮੈਂ ਨਹੀਂ ਸੀ ਸਿੱਖੀ ਕੰਮ ਕਰਨਾ, ਬਸ ਮੈਂ ਆਈ ਆਪਣੇ ਸਹੁਰਿਓ। ਉਹਨਾਂ ਨੇ ਵੀ ਕਿਹਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਸਾਡੇ ਘਰ ਕੰਮ ਵਾਲੀਆਂ ਲੱਗੀਆਂ, ਪਹਿਲਾਂ ਕਹਿ ਦਿੰਦੇ ਕਿ ਸਾਨੂੰ ਪੂਰੀ ਕੰਮ ਸਿੱਖੀ ਚਾਹੀਦੀ ਹੈਗੀ ਹੈ।
ਇਹੋ ਤੇ ਗੱਲਾਂ ਉਹਨਾਂ ਕਿਹਾ ਸੀ ਤੇ ਤੂੰ ਝੂਠ ਮਾਰਿਆ ਸੀ। ਸੋਚ ਕੇ ਵੇਖ, ਤੂੰ ਕਿਹਾ ਸੀ ਮੈਨੂੰ ਸਾਰਾ ਕੰਮ ਆਉਂਦਾ, ਉੱਥੇ ਜਾ ਕੇ ਤੂੰ ਹੱਥ ਤੱਕ ਨਹੀਂ ਲਾਇਆ ਭਾਂਡੇ ਨੂੰ। ਦੱਸਿਆ ਸਾਰੀਆਂ ਕਰਤੂਤਾਂ ਉਹਨਾਂ ਮੈਨੂੰ ਤੇਰੀਆਂ।
ਤੂੰ ਭਰਾ ਕਿ ਦੁਸ਼ਮਣ ਹੈ ਮੇਰਾ?
ਮੈਂ ਤੇਰਾ ਦੁਸ਼ਮਣ ਨਹੀਂ, ਮੈਂ ਭਰਾ ਹੀ ਹਾਂ, ਤੈਨੂੰ ਸਮਝਾਉਣ ਡਿਆ, ਤੈਨੂੰ ਸਮਝ ਨਹੀਂ ਲੱਗਦੀ।
ਰਹਿਣ ਦੋ ਦੀਦੀ, ਪੋਚੇ ਦੀ ਗੱਲ ਹੈ ਨਾ, ਨਾ ਲੜੋ, ਮੈਂ ਲਾ ਦੇਣੀ।
ਹਲ
ਰਹਿਣ ਦੇ ਸੇਵਕ, ਇਹਨਾਂ ਨੂੰ ਨਹੀਂ ਸਮਝ ਆਣੀ। ਜੇ ਸਮਝ ਆਣੀ ਹੁੰਦੀ ਨਾ ਤੇ ਫਿਰ ਪਹਿਲਾਂ ਹੀ ਆਈ ਨਹੀਂ ਸੀ ਇਹਨਾਂ ਨੂੰ।
ਉਧਰ ਵੇ, ਸ਼ਰਮ ਕਰ, ਉਧਰ ਵੇ, ਮੈਂ ਤੇਰੀ ਇੰਨੀ ਕੀਤੀ ਨਾ ਆਇਆ, ਉਹਨਾਂ ਨੂੰ ਫੇਰ ਦੁੱਖ ਹੋਇਆ ਤੇ ਤੈਨੂੰ ਇੰਨੀ ਜਿੰਨੀ ਕਦਰ ਨਹੀਂ ਹੈਗੀ।
ਹਾਂ ਤੇ ਮੈਂ ਉਹਨਾਂ ਨੂੰ ਕੁਝ ਕਿਹਾ ਥੋੜੀ ਹੈ, ਨਾਲ ਉਹਨਾਂ ਦਾ ਕੰਮ ਹੈ ਘਰ ਵਿੱਚ ਰਹਿ ਕੇ ਘਰ ਦਾ ਕੰਮ ਕਰਨਾ।
ਤੇ ਤੇਰਾ ਵੀ ਕੰਮ ਹੈ, ਤੂੰ ਵੀ ਔਰਤ ਆ, ਹੱਥ ਲਾ ਲਿਆ ਕਰ ਕੰਮ ਨੂੰ।
ਬਸ ਕਰ ਸੇਵਕ, ਜੇ ਇਹ ਗੱਲ ਸਮਝ ਜਾਂਦੇ ਨਾ ਇਹ ਆਪਣੇ ਸਹੁਰੇ ਸੱਚੀ ਮੁੱਚੀ ਤੇਰੀ ਗੱਲ ਖਣੋ ਵਾਸੀ ਹੁੰਦੇ।
ਹਾਂ,
ਇਹੋ ਜਿਹੀ ਨਨਾਣਾਂ ਨਹੀਂ ਵੱਸਦੀਆਂ ਹੁੰਦੀਆਂ।
ਤੇਰੇ ਕਰਕੇ ਮੈਂ ਵਿਆਹ ਨਹੀਂ ਕਰਾਉਣ ਡਿਆ ਵੀ ਤੂੰ ਨਿਕਲੇ, ਕਿਉਂਕਿ ਤੂੰ ਮੈਨੂੰ ਪਤਾ ਮੇਰੀ ਜਨਾਨੀ ਵਸਣ ਨਹੀਂ ਦੇਣੀ।
ਲੋ ਸੁਣ ਲੋ, ਹੈਗੀਆਂ ਤੁਹਾਡੇ ਘਰ 'ਚ ਵੀ ਇਦਾਂ ਦੀਆਂ ਪਰਿਵਾਰ ਵਿੱਚ ਕੋਈ ਦਰਾਣੀਆਂ, ਕੋਈ ਜਠਾਣੀਆਂ, ਕੋਈ ਸੱਸਾਂ ਵੀ, ਕੁਝ ਧੀਆਂ ਕਿ ਜਿਹੜੀਆਂ ਕਹਿੰਦੀਆਂ ਕਿ ਅਸੀਂ ਬਾਹਰ ਪੈਸਾ ਕਮਾਉਂਦੀਆਂ, ਮੈਂ ਘਰ ਦਾ ਕੰਮ ਨਹੀਂ ਸਿੱਖਣਾ, ਅਗਰ ਸਹੁਰੇ ਜਾਵਾਂਗੇ ਤਾਂ ਨੌਕਰ ਚਾਹੀਦੇ ਨੇ, ਪਰ ਘਰ ਦਾ ਕੰਮ ਰੋਟੀ ਪਾਣੀ ਅਸੀਂ ਨਹੀਂ ਕਰਨਾ। ਪਰ ਕਹਿੰਦੇ ਰੋਟੀ ਆਪਣੇ ਘਰ ਹੱਥ ਦੀ ਖਾਣੀ ਚਾਹੀਦੀ ਹੈ।
ਭਾਬੀਆਂ ਕੰਮ ਕਰਨ, ਉਹ ਚੰਗੀਆਂ ਲੱਗਦੀਆਂ ਵਾ, ਪਰ ਆਪ ਅਸੀਂ ਸਹੁਰੇ ਜਾ ਕੇ ਕੰਮ ਨਹੀਂ ਕਰਨਾ। ਕੀ ਗੱਲ, ਤੁਸੀਂ ਵੀ ਤੇ ਕਿਤੇ ਭਾਬੀਆਂ ਬਣ ਕੇ ਗਈਆਂ ਜੇ।
ਮਤਲਬ ਇਸ ਸਟੋਰੀ 'ਚ ਬੜਾ ਪਿਆਰਾ ਮੈਸੇਜ ਹੈ, ਅਗਰ ਤੁਸੀਂ ਬੜੇ ਧਿਆਨ ਨਾਲ ਦੇਖੋਗੇ, ਬਹੁਤ ਹੀ ਵਧੀਆ ਮੈਸੇਜ ਦਿੱਤਾ ਗਿਆ ਹੈ ਕਿ ਦੇਖੋ, ਇੱਕ ਜਨਾਨੀ ਕਹਿੰਦੀ ਹੈ ਕਿ ਮੈਂ ਤੇ ਦਫ਼ਤਰ ਜਾ ਕੇ ਨੋਟ ਕਮਾਨੀ, ਸਾਰਾ ਦਿਨ ਮੱਥਾ ਮਾਰਦੀ ਆ, ਤੇ ਜਿਹੜੀ ਉਹ ਦੂਸਰੀ ਘਰ ਬੈਠੀ ਹੈ, ਉਹ ਸਵੇਰ ਤੋਂ ਲੈ ਕੇ ਰਾਤ ਤੱਕ, ਉਹਦੀ ਤੇ ਚੌਵੀ ਘੰਟੇ ਦੀ ਡਿਊਟੀ ਹੈ। ਉਹ ਤਾਂ ਵਿਚਾਰੀ ਛੁੱਟੀ ਵੀ ਨਹੀਂ ਮੰਗਦੀ, ਮੈਂ ਚਾਰ ਦਿਨ ਦੀ ਛੁੱਟੀ ਦੇ ਰੌਲਾ ਪਾ ਲਿਆ, ਮੈਨੂੰ ਆਰਾਮ ਚਾਹੀਦਾ ਹੈ। ਉਹ ਕਿਸੇ ਅੱਗੇ ਰੋਈ ਨਹੀਂ ਸਕਦੀ ਕਿ ਮੈਨੂੰ ਇੱਕ ਦਿਨ ਦੀ ਵੀ ਛੁੱਟੀ ਦੇ ਦਿਓ। ਤੇ ਜੇ ਕਿਤੇ ਪੇਕੇ ਚੱਲ ਜਾਏ ਤਾਂ ਉੱਥੇ ਜਾ ਕੇ ਵੀ ਭਾਬੀਆਂ ਨਾਲ, ਮਾਂ ਨਾਲ ਕੰਮ, ਤੇ ਜੇ ਸਹੁਰੇ ਆ ਤੇ ਕੁੱਤੇ ਖਾਣੀ ਹਰ ਟਾਈਮ। ਸੋ ਐਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ। ਹਰ ਇਨਸਾਨ 'ਚ ਜਾਨ ਓਨੀ ਹੀ ਹੈ ਜਿੰਨੀ ਤੁਸੀਂ ਆਪਣੇ ਅੰਦਰ ਮਹਿਸੂਸ ਕਰਦੇ ਹੋ। ਸੋ ਵੀਡੀਓ 'ਚ ਮੈਸੇਜ ਬੜਾ ਪਿਆਰਾ, ਧਿਆਨ ਨਾਲ ਦੇਖਣਾ। ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਜਰੂਰ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਚੰਗੀ ਲੱਗੀ ਲਾਈਕ ਕਰਨਾ, ਕੁਝ ਮੈਸੇਜ ਹੈ ਵਿੱਚ ਕਮੈਂਟ ਕਰਨਾ, ਅੱਗੇ ਲੋਕਾਂ ਨੂੰ ਸ਼ੇਅਰ ਜ਼ਰੂਰ ਕਰਨਾ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਿਹੜਾ ਹੈ? Vimal Shammi, Vimal Shammi ਹੈ ਨਾ?
ਹਾਂ, Vimal Shammi.
Vimal Shammi ਚੈਨਲ ਵਿੱਚ ਇਹ ਵੀਡੀਓ ਪਏਗੀ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਚੈਨਲ ਦੇ ਨਾਲ ਇੱਕ ਬੈਲ ਹੈਗੀ ਛੋਟੀ ਜੀ, ਟਨ ਕਰਕੇ ਬੈਲ ਵਜਾ ਦੇਣਾ, ਠੀਕ ਹੈ ਜੀ।
ਉਹ ਵੀ ਵਜਾ ਦਿਓ।
ਸੋ ਵੀਡੀਓ ਨੂੰ ਪਿਆਰ ਦੇਣਾ ਬਹੁਤ ਬਹੁਤ, ਤੁਹਾਡਾ ਸਾਥ ਚਾਹੀਦਾ ਹੈਗਾ ਹੈ। ਤੇ ਸੇਵਕ ਵਰਗਾ ਬੇਵਕੂਫ ਔਰ ਗਧਾ ਭਰਾ ਕਿਸੇ ਦਾ ਨਾ ਹੋਵੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇਰੇ ਵਰਗਾ ਸਮਝਦਾਰ ਹੈ। ਸਤਿ ਸ੍ਰੀ ਅਕਾਲ ਜੀ। ਮੈਂ ਸਮਝਦਾਰ ਹੈਗਾ ਇਹਨਾਂ ਨੂੰ।
ਨਹੀਂ ਪਤਾ।
ਨਹੀਂ ਪਤਾ ਮੈਨੂੰ, ਮੈਂ ਵਿਆਹਿਆ ਨਹੀਂ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ। ਮੈਂ ਭਲਾ ਲਾਉਣਾ ਨਹੀਂ, ਮੈਂ ਲਾਉਣਾ ਹੀ ਨਹੀਂ।
ਤੂੰ ਸਮਝਦਾਰ ਹੈ ਨਾ, ਤੂੰ ਸਮਝਦਾਰ ਹੈ।